ਅਗਰ ਮੇਰੇ ਸਾਡੇ ਤੇ ਕਿੱਥੇ ਲਾ ਰੱਖੇ ਨੇ ਸੈਟਲਾਈਟ ਜਿੰਨਾਂ ਨੇ ਜਮਾ ਅੱਜ ਤਾਂ ਬਾਹਲੇ ਪਰਦੇ ਨਾਲ ਅੱਗ ਲਾਈ ਸੀ ਪਤਾ ਨਹੀਂ ਕਿੱਥੋਂ ਆ ਗਏ ਉਹ ਗੱਡੀਆਂ ਜਿਹਾ ਲੈ ਕੇ ਆ ਕੇ ਬਾਬਾ ਤੇਰੇ ਤੇ ਤਾਂ ਪ੍ਰਾਲੀ ਫੂਕਣ ਦਾ ਪਰਚਾ ਹੋ ਗਿਆ ਮੈਂ ਕਿਹਾ ਭਾਈ ਕੋਈ ਗੱਲ ਨਹੀਂ ਹੁਣ ਕਰ ਦੋ ਮੈਂ ਕਿਹਾ ਪਹਿਲਾਂ ਤੁਸੀਂ ਸਿਰੋ ਰੋਟੀ ਖਾ ਲੋ ਜਵਾਕਾਂ ਵਰਗੇ ਸਾਰਾ ਦਿਨ ਕੁੱਤੇ ਮਗੂ ਭੌਂਕਦੇ ਪਰਦੇ ਹੋਗੇ ਭੁੱਖ ਲੱਗੀ ਹੋਗੀ ਆਕੇ ਨਹੀਂ ਨਹੀਂ ਸਾਡੀ ਤਾਂ ਸੈਟਿੰਗ ਜੋ ਬਸ ਤਾਂ ਲਾਈਟ ਜਾ ਖਾਣਾ ਖਾ ਕੇ ਆਏ ਆ ਆਪਦਾ ਮੈਂ ਕਿਹਾ ਕਹੇ ਜਾ ਖਾਏ ਹੋਏ ਅਕੇ ਚੌਲ ਖਾ ਕੇ ਆਇਆ ਮੱਖਾ ਫਿਰ ਸ਼ਰਮ ਤਾਂ ਨਹੀਂ ਆਉਂਦੀ ਪਰਾਲੀ ਵਾਲਿਆਂ ਤੇ ਪਰਚਾ ਕਰਦੇ ਆ ਨੂੰ ਮੱਖਾ ਚੌਲ ਛੋੜੇ ਦਸਤਰਾ ਚੋਂਦੇ ਨੇ ਇੱਥੇ ਹੁੰਦੇ ਨੇ ਭਾਈ ਅਕੇ ਸਾਨੂੰ ਤਾਂ ਜੀ ਸਰਕਾਰਾਂ ਦੇ ਹੁਕਮ ਨੇ ਮੱਖਾ ਜਦ ਸਰਕਾਰਾਂ ਨੇ ਤਾਂ ਮੇਰੇ ਸਾੜੀ ਦੀ ਬਾਦੀ ਪੱਟੀ ਮੈਸ ਕਰਤੀ ਅਕੇ ਬਾਬਾ ਕਾਉਣ ਵਨ ਪਰ ਗੱਲਾਂ ਕਰਦਾ ਹਰੇਕ ਥਾਂ ਤੇ ਸਰਕਾਰਾਂ ਨੂੰ ਕਿਹਦੀ ਸ ਲੈਨੇ ਹੋ ਤੇਰੀ ਸਾੜੀ ਦੇ ਬਿਆ ਨਾ ਸਰਕਾਰਾਂ ਦਾ ਕੀ ਲਿੰਕਾ ਮੱਖਾ ਹਾਈ ਕਿਉਂ ਨਹੀਂ ਪਈ ਮੱਖਾ ਮੈਂ ਸੌਰੀ ਵਿਆਹ ਗਿਆ ਸੀ ਡੀਜੀ ਵਾਲੇ ਨੇ ਮੇਰੇ ਕੰਨੀ ਦੇਖ ਕੇ ਆ ਗਾਣਾ ਚਲਾਤਾ ਵੀ ਪਰੋਣਾ ਤੁਰਿਆ ਹੁੰਦਾ ਝੋਨੇ ਦੀ ਟਰਾਲੀ ਸਿੱਟੀ ਮੰਡੀ 'ਚ ਸਵੇਰੇ ਮੁੱਕਦੇ ਨਾ ਨੋਟ ਪਏ ਬੈਂਕਾਂ 'ਚ ਬਥੇਰੇ ਮੱਖਾ ਮੇਰੇ ਤਾਂ ਦਿਮਾਗ 'ਚ ਉਹ ਦੀ ਗੱਲ ਵੱਜੀ ਵੀ ਮੇਰੇ ਸਾੜੇ 1/2 ਦਾ ਝੋਨਾ ਸੱਟਣ ਨੂੰ ਤਾਂ 20 ਦਿਨ ਹੋ ਗਿਆ ਓਏ ਮੰਡੀ 'ਚ ਵੀ ਦੀਵਾਨੀ ਮੇਰੇ ਅਕਾਊਂਟ 'ਚ ਨਹੀਂ ਪਈ ਮੱਖਾ ਮੈਂ ਸਾੜੀ ਤੋਂ ਕੀ ਭਰਦਾ ਹੁਣ ਮੱਖਾ ਵਿਚਾਰੀ ਅੱਧਾ ਘੰਟਾ ਨੱਚ-ਨੱਚ ਕੇ ਥੱਕੀ ਓਏ ਲੱਕ ਟੁੱਟਣ ਵਾਲਾ ਹੋ ਗਿਆ ਮੇਰੇ ਤੋਂ 10 ਰੁਪਏ ਨਹੀਂ ਬਾਰੇਗੇ ਮੈਨੂੰ ਹਾਰ ਕੇ ਮੇਣਾ ਮਾਰ ਕੇ ਬਾਗੀ ਕਹਿੰਦੀ ਜੀਜਾ ਤਾਂ ਕੰਜੂਸ ਆ ਮੱਖਾ ਮੇਰੀ ਬੇਇੱਜ਼ਤੀ ਕਰਾਇਆ ਨਾ ਸਰਕਾਰਾਂ ਨੇ ਅਕੇ ਨਹੀਂ ਬਾਬਾ ਸੰਤਾ ਲੋਕੇਸ਼ਨ ਆ ਜਾਂਦੀ ਐਸ ਤਾਂ ਤਾਂ ਮੱਖਾ ਜਦੋਂ ਸਾਡੇ ਜੱਟਾਂ ਦੀ ਖੜੀ ਕਣਕ ਦੇ 100 100 ਡੇਢ-ਡੇਢ ਸੋ ਕਿੱਲੇ ਮੱਚ ਜਾਂਦੇ ਨੇ ਓਏ ਮੱਖਾ ਉਦੋਂ ਸੈਟੇਲਾਈਟ ਤੇ ਕਿਹੜੇ ਦੌੜੇ ਪਾ ਦੇਣੋ ਭਾਈ ਉਦੋਂ ਕਿਉਂ ਨਹੀਂ ਲੋਕੇਸ਼ਨ ਆਉਂਦੀਆਂ ਤੁਹਾਡੇ ਕੋਲ ਉਦੋਂ ਮੱਖਾ ਸੀ ਫੋਨ ਤੇ ਫੋਨ ਕਰੀ ਜਾਂਦੇ ਆ ਵੀ ਭਾਈ ਫੇਰ ਪਾ ਗ੍ਰੇਡ ਨੂੰ ਭੇਜ ਦਿਓ ਉਦੋਂ ਮੱਖਾ ਕੋਈ ਪੈਦਾਨ ਮੈਨੂੰ ਤੇ ਗੱਲ ਹੋਰ ਦੱਸੋ ਭਾਈ ਮੱਖਾ ਜੇ ਤੁਹਾਡੇ ਦਫ਼ਤਰਾਂ ਚ ਅਸੀਂ ਕੰਮ ਤਾਂ ਦੇ ਆ ਜੀ ਮੱਖਾ ਬਾਹਰ ਟੋਪੀ ਜੀ ਵਾਲਾ ਕੱਢ ਦਿੰਦਾ ਕਿ ਸਭ ਛੁੱਟੀ ਤੈਨ ਨੇ ਹੁਣ ਮੱਖਾ ਮਹੀਨਾ ਹੋ ਗਿਆ ਹੁਣ ਕੋਈ ਸਭ ਮੱਖਾ ਛੁੱਟੀ ਤੀ ਨਹੀਂ ਰਹਿੰਦਾ ਹੁਣ ਮੱਖਾ ਤੁਸੀਂ ਕੀ ਦੇ ਕੀ ਦੇ ਨਹੀਂ ਮੱਖਾ ਸੱਚ ਤੋਰੇ ਫਿਰਦੇ ਹੋ ਕੀ ਗੱਲ ਮੱਖਾ ਸਾਡੇ ਨਾਲ ਕੋਈ ਬਾਹਰ ਬਰੋਤਾ ਸੁਰਦੀ ਕੰਜ ਨਹੀਂ ਨਹੀਂ ਅਕੇ ਸਾਨੂੰ ਤਾਂ ਸਾਈਟ ਤੇ ਲਾਈਟਾਂ ਆਹੀ ਲੋਕੇਸ਼ਨ ਭੇਜ ਦਿੰਦੇ ਨੇ ਆ ਮੰਡੀਆਂ ਚ ਮੱਖਾ ਜਿਹੜਾ ਝੋਨਾ ਪਿਆ ਇਨਾ ਕੰਨੀ ਸਾਈਟ ਤੇ ਲਾਈਟ ਕਿਉਂ ਨਹੀਂ ਦੇਖਦਾ ਮੱਖਾ ਕੱਲੇ ਲਾਲਕੇ ਖੇਤ ਕੰਨੀ ਸੱਤੇ ਲਾਈਟ ਲਾ ਰੱਖਿਆ ਤੁਸੀਂ ਉੱਤੂ ਬਣਾਈ ਜਾ ਮੱਖਾ ਸਰਕਾ ਤੇ ਜਦੋਂ ਕਿਸਾਨ ਆਲੂ ਠੱਟ ਦਿੰਦੇ ਨੇ ਉਦੋਂ ਸੱਤੇ ਲਾਈਟ ਤੇ ਦੋੜੇ ਪਾ ਦਿੰਦੇ ਹੋ ਮੱਖਿਆ ਐਸੇ ਲਾਈਟ ਦੀ ਸੱਤੇ ਲਾਈਟ ਕਚੰਨਾ ਬਸਤੀ ਲਾਈ ਨੇ ਹਾਂ ਸੱਤੇ ਲਾਈਟ ਕੋਈ ਖੋਜ ਘੂਜ ਵੀ ਕਰ ਲੋ ਮੇਰੇ ਸਾਲਿਓ ਜੋ ਜ ਮੱਖਾ ਚਲ ਮੈਂ ਮੰਨਦਾ ਮੱਖਾ ਚਾਰ ਕੋਈ ਗੱਲ ਨਹੀਂ ਸੇਰਾ ਮੈਂ ਮੰਨਦਾ ਵੀ ਪਰਾਲੀ ਨਾਲ ਧੂਆ ਹੁੰਦਾ ਆ ਦਿਵਾਲੀ ਤੇ ਮੱਖਾ ਜਿਹੜੇ ਪਟਾਕੇ ਚਲਾਉਣੀ ਹੋਏ ਕਿਹੜਾ ਭਾਈ ਗਲਾਬ ਜਲ ਛੜਕਦੇ ਨੇ ਇਹ ਵੀ ਤਾ ਤੂੰ ਹੀ ਕਰਦੇ ਨੇ ਕੋਲੇ ਖੜਾ ਮੇਰਾ ਪੋਤਾ ਬੋਲਦਾ ਕਿ ਦਾਦਾ ਫਿਕਰ ਨਾ ਕਰ ਜਿੱਦੈ ਆਪ ਪੜਾ ਕੇ ਜੇ ਕੰਦਾ ਕਿਸਾਨਾਂ ਦੇ ਖੇਤਾਂ ਤੇ ਹੋਣ ਲੱਗੇ ਨਾ ਉਦੈ ਕਹਿੰਦਾ ਦਿਵਾਲੀ ਵੀ ਪ੍ਰਦੂਸ਼ਣ ਕਰਨ ਲੱਗ ਜੂ ਮੱਖਾ ਕੀਤੀ ਆਓ ਲੱਖ ਰੁਪਏ ਦੀ ਗੱਲ ਮੇਰੇ ਪੁੱਤੇ ਨੇ ਚਾਹੇ ਪੰਜਵੇਂ ਚ ਪੜਦਾ ਦੱਸੋ ਭਾਈ ਮੱਖਾ ਸੱਟੇ ਲਾਈ ਤੋਂ ਮੱਖਾ ਕੱਲੇ ਸਾਡੇ ਸਿਰ ਤਿੱਤਰ ਰੱਖਨੇ ਤੁਸੀਂ ਉਹ ਵੀ ਕੱਲੇ ਪਰਾਲੀ ਪਰਾਲੀ ਵਾਲੇ ਸੀਜ਼ਨ ਚ ਕਣਕਾਂ ਵੇਲੇ ਤੁਸੀਂ ਉਹਨੂੰ ਮੱਲਾ ਦਾ ਪੇਟੀਆਂ ਚ ਸਾਮਧੰਦੇ ਹੋਗੇ ਉਹਦੇ ਵੀ ਲਾਜਾ ਕਜੋ ਬਿਆ ਫਲਾਣੇ ਕਿਸਾਨ ਦੀ ਫਲਾਣੇ ਕਿਸਾਨ ਦੀ ਕਣਕ ਮੱਚ ਗਈ ਹੁਣ ਮਖੇ ਰੱਡ ਲਾਈਨ ਚ ਪਾ ਦਿੰਦੇ ਸਾਰੇ ਖੇਤ ਮਖੇ ਉਹਦੇ ਥੋੜੀ ਰੱਡ ਲਾਈਨ ਕਿੱਧਰ ਜਾਂਦੀ ਆ ਬਈ ਜਿਹੜਿਆ ਸਰਕਾਰਾਂ ਨੇ ਵੱਡੇ ਵੱਡੇ ਪੋਰਟ ਲਾਇਨੇ ਬਈ 43 ਸਰਕਾਰੀ ਸਮਾਮਾ ਥੋੜੇ ਦੁਆਰ ਇਹ ਮਖੇ ਤੁਸੀਂ ਹੋ ਓਏ ਇਹੀ ਸੇਵਾ ਮੱਖਾ ਸਾਡੇ ਦੁਆਰ ਤੇ ਭੇਜਨੇ ਅਸੀਂ ਸਾਨੂੰ ਲੋੜ ਨਹੀਂ ਪਈ ਅਸੀਂ ਮੱਖਾ ਦੇ ਦਫ਼ਤਰਾਂ ਚ ਆ ਕੇ ਕੰਮ ਕਰਾ ਲਾਂਗੇ ਐਡੀ ਮੱਖਾ ਸੇਵਾ ਦੀ ਲੋੜ ਨਹੀਂ ਸਾਨੂੰ ਅਗੂ ਗਲਾ ਲੈਣ ਤੋਂ ਅਸੀਂ ਕਣਕ ਵੇਜਣੀ ਆ ਤੇ ਮੱਖਾ ਜੇ ਅਸੀਂ ਉਹੀ ਬੁਰੇ ਲੱਗਦੇ ਆ ਭਾਈ ਮੱਖਾ ਸਾਡੇ ਗੋਲੀਆਂ ਮਾਰਦੇ ਇੱਕ ਪਿੱਛੇ ਬੋਲਦਾ ਕਹਿੰਦਾ ਕੋਈ ਗੱਲ ਨਹੀਂ ਜਿੱਦੇ ਗੋਲੀਆਂ ਮਾਰੀਆਂ ਹੋਏ ਗੋਲੀਆਂ ਵੀ ਮਾਰ ਦਾਂਗੇ ਮੱਖਾ ਫਿਰ ਤੂੰ ਪਰਚਾ ਕਰ ਉਹ ਘਰ ਪਰਚਾ ਮੱਖਾ ਕਿਹੜਾ ਕਰਦਾ ਮੱਖਾ ਮੈਂ ਲਾਉਣਾ ਕਿਸਾਂ ਜੂ ਨਹੀਂ ਆਲੇ ਛੋਟੇ ਦਫ਼ਤਰਾਂ ਚ ਫੜੋ ਮਰੀ ਜਾਂਦੇ ਨੇ ਮੱਖਾ ਦੇ ਅਸੀਂ ਸੜਕਾਂ ਤੇ ਧਰਨਾ ਲਾਇਆ ਸੀ ਉਹ ਗੱਲ ਵੀ ਹੁਣ ਸੁਣ ਕੇ ਜਾਏ ਆਈ ਨਹੀਂ ਸੜਕਾਂ ਮਾਟ ਅੱਜ ਸਵੇਰੇ ਜਦੋਂ ਹਾਈਵੇ ਜਾ ਕਰਤਾ ਨਾ ਜਮ ਪੱਤਰਕਾਰ ਦੇ ਲੈ ਲੈ ਮਾਈਕ ਸਾਹਦੇ ਕਨੀ ਹੋ ਗਿਆ ਕਿ ਤੁਸੀਂ ਆ ਪਬਲਿਕ ਨੂੰ ਕਿਉਂ ਹੈਰਾਨ ਕਰਦੇ ਹੋ ਫਿਕਰ ਰਿਪੋਰਟਰ ਮੈਡਮ ਜੀ ਨੇ ਮੇਰੇ ਕਲੀ ਕਰਤਾ ਮਾਈਕ ਜੀ ਦੱਸੋ ਬਾਬਾ ਜੀ ਕਿਉਂ ਹੈਰਾਨ ਕਰਦੇ ਹੋ ਮੈਂ ਤਾਂ ਉਦੀ ਮਾਰੀ ਪੂਰੇ ਦੀ ਬੱਥੀ ਚ ਕੋਣੀ ਮੈਂ ਕਿਹਾ ਮੈਂ ਤੇ ਕੀ ਹੋਇਆ ਪੂਰਾ ਕਹਤਾ ਮੈਨੂੰ ਤਾਂ ਕੁਝ ਨਹੀਂ ਕਿਹਾ ਪ੍ਰੈਸਰ ਰਿਪੋਰਟਰ ਮੈਡਮ ਬੋਲੀ ਕੰਜ ਮੈਂ ਪੂਰੇ ਵਰਗਿਆਂ ਦੀ ਗੱਲ ਨਹੀਂ ਕਰਦੀ ਕਹਿੰਦੀ ਆ ਜੇ ਜਿਹੜੀ 1.5 ਕਿਲੋਮੀਟਰ ਲੰਮੀ ਗੱਡੀਆਂ ਦੀ ਲਾਈਨ ਲੱਗੀ ਇਹਨਾਂ ਦੀ ਗੱਲ ਕਰਦੀਆਂ ਜਿਹੜਾ ਜਾਮ ਲਾਤਾ ਅੱਛਾ ਮਖਾਤ ਭਾਈ ਤੈਨੂੰ ਗੱਡੀਆਂ 'ਚ ਬੈਠਣ ਵਾਲੇ ਆਮ ਲੱਗੇ ਤੇ ਦਰਿਆ 'ਤੇ ਬੈਠਣ ਵਾਲੇ ਖਾਸ ਲੱਗੇ ਮਖਾਉ ਹੈਗੇ ਕੌਣ ਨੇ ਗੱਡੀਆਂ ਵਾਲੇ ਕਹਿੰਦੀ ਕੋਈ ਤਾਂ ਜੋਬ ਵਾਲਾ ਬਾਬਾ ਕੋਈ ਬਿਜ਼ਨਸ ਮੈਂ ਨਾ ਕੋਈ ਡਾਕਟਰ ਮਖਾ ਭਾਈ ਗੁੱਡੀ ਫੇਰਾ ਜੋਬ ਵਾਲੇ ਨੂੰ ਆਏ ਪੁੱਛ ਵੀਜੇ ਤੋ ਚੜੇ ਮਹੀਨੇ ਤੁਹਾਡੀ ਤਨਖਾਹ ਪੈਂਦੀ ਆ ਕਦੇ ਮੌਜ ਚਿਰਤਾ ਨਹੀਂ ਚੈੱਕ ਹੋਇਆ ਕਹਿੰਦੀ ਨਾ ਬਾਬਾ ਫੇਰਾ ਭਾਈ ਡਾਕਟਰ ਡਾਕਟਰ ਨੂੰ ਵੀ ਆਏ ਪੁੱਛ ਵੀ ਜਦੋਂ ਪਾਤੀ ਤੇ ਦਵਾਈ ਲਿਖਦੇ ਹੋ ਕਦੇ ਛਾਇਲ ਰਾਲੇ ਨੇ ਕੱਟ ਤਾਂ ਨਹੀਂ ਕੱਤੀ ਕਹਿੰਦੀ ਨਾ ਬਾਬਾ ਮੈਂ ਕਿਹਾ ਜਦੋਂ ਤੁਸੀਂ ਆ ਚੈਨਲ ਵਾਲੀ YouTube ਤੇ ਵੀਡੀਓ ਪਾਉਣੇ ਹੋ ਕਦੇ ਮੰਡੀ ਚ ਤਾਂ ਨਹੀਂ ਰੁਲੀ ਕਹਿੰਦੀ ਨਾ ਬਾਬਾ ਮੈਂ ਕਿਹਾ ਜੱਜੇ ਤੁਹਾਡੇ ਸਾਰਿਆਂ ਨਾਲ ਪੁੱਤ ਖਾਨਾ ਹੋਣ ਲੱਗ ਗਿਆ ਨਾ ਅਸੀਂ ਤਾਂ ਸੜਕਾਂ ਤੇ ਬੈਠੀ ਆ ਤੁਸੀਂ ਮੈਂ ਕਿਹਾ ਲੇਟੋਗੇ ਮਾਣਾ ਮੋਟਾ ਪਿਆ ਕਲ ਨੂੰ ਹੱਥ ਮਾਰੋ ਸੋਨੂੰ ਆਮ ਖਾਸ ਦੀ ਪਰਖ ਨਹੀਂ ਹੈਗੀ ਜਿਹੜੇ ਬੰਦੇ ਦੀ ਮੈਂ ਕਿਹਾ 200 ਰੁਪਏ ਕਾਟ ਕੱਟੇ ਤੋਂ ਚੰਗਿਆੜ ਨਿਕਲ ਜੋ ਸੋਨੂੰ ਖਾਸ ਲੱਗਦਾ 我比你 ami 呀，